ਸਾਡੀ ਸਰਕਾਰ ਪੰਜਾਬ ਦੇ ਨੌਜਵਾਨਾਂ ਨੂੰ ਡਾਇਨਾਮਿਕ ਜੌਬ ਮਾਰਕੀਟ, ਬਿਜ਼ਨਸ ਲਈ ਜ਼ਰੂਰੀ ਟੈਕਨੀਕਲ ਐਕਸਪਰਟਿਜ਼ ਅਤੇ ਇੰਡਸਟਰੀ ਡਿਮਾਂਡ ਹੁਨਰ ਨਾਲ ਲੈਸ ਕਰਨ ਲਈ ਵਚਨਬੱਧ ਹੈ। ਵੀਹ ਸਾਲ ਦੋ ਹਜ਼ਾਰ ਚੌਵੀ ਪੱਚੀ ਸੈਸ਼ਨ ਵਿੱਚ ਅਸੀਂ ਇੱਕ ਸੌ ਸੈਂਤੀ ਸਰਕਾਰੀ ਆਈਟੀਆਈ ਵਿੱਚ ਰਿਕਾਰਡ ਸਰ, ਇੱਕ ਬਹੁਤ ਵੱਡਾ ਰਿਕਾਰਡ ਹੋਇਆਗਾ, ਤਰਾਨਵੇਂ ਪੁਆਇੰਟ ਚਾਰ ਫੀਸਦੀ ਦਾਖਲਾ ਦਰ ਹਾਸਲ ਕੀਤੀ ਹੈ ਸਰ, ਜਿਸ ਵਿੱਚ ਬੱਤੀ ਹਜ਼ਾਰ ਅੱਠ ਸੌ ਸਤਾਈ ਸਿੱਖਿਆਰਥੀ ਹਾਸਲ ਹੋਏ ਹਨ ਔਰ ਪੰਜ ਹਜ਼ਾਰ ਨਵੀਆਂ ਸੀਟਾਂ ਦੀ ਵਾਧੇ ਕਾਰਨ ਪਿਛਲੇ ਸਾਲ ਨਾਲੋਂ ਸਰ ਸਤਾਰਾਂ ਫੀਸਦੀ ਦਾ ਸ਼ਾਨਦਾਰ ਵਾਧਾ ਹੋਇਆ ਸਰ। ਸਰ, ਮੈਂ ਇੱਕ ਗੱਲ ਹਟ ਕੇ ਕਰ ਦਾਂਗਾ ਕਿ ਕੁਝ ਲੋਕ ਕਹਿੰਦੇ ਨੇ ਕਿ ਜਿਹੜਾ ਪ੍ਰਵਾਸ ਕਿਵੇਂ ਘਟਿਆਗਾ। ਇਸ ਗੱਲ ਦਾ ਮਿਸਾਲ ਆ ਕਿ ਸਾਡੀਆਂ ਸਾਰੀਆਂ ਆਈਟੀਆਈ ਦੇ ਵਿੱਚ, ਸਾਰੇ ਟੈਕਨੀਕਲ ਦੇ ਵਿੱਚ ਵਿਦਿਆਰਥੀਆਂ ਦਾ ਦਾਖਲਾ ਕਿੰਨਾ ਵਧਿਆਗਾ ਔਰ ਸਾਨੂੰ ਪੰਜ ਹਜ਼ਾਰ ਸੀਟਾਂ ਐਕਸਟਰਾ ਕ੍ਰੀਏਟ ਕਰਕੇ ਦੇਣੀਆਂ ਪਈਆਂ ਨੇਗੀਆਂ। ਇਹ ਸਤਾਰਾਂ ਫੀਸਦੀ ਦਾ ਵੱਡਾ ਵਾਧਾ ਜਿਹੜਾ ਹੋਇਆ ਕਿ ਜਿੱਥੋਂ ਸਾਬਤ ਹੁੰਦਾ ਕਿ ਪੰਜਾਬ ਦਾ ਪੰਜਾਬ ਦੇ ਨੌਜਵਾਨ ਦਾ ਵਿਸ਼ਵਾਸ ਸਰਦਾਰ ਭਗਵੰਤ ਸਿੰਘ ਮਾਨ ਸਰਕਾਰ 'ਚ ਕਿੱਥੇ ਤੱਕ ਜਿਹੜਾ ਹੋਰ ਵੱਧ ਗਿਆ ਸਰ। ਮਾਨਯੋਗ ਸਪੀਕਰ ਸਾਹਿਬ, ਇੰਡਸਟਰੀ ਜਿਹੜੀ ਆ, ਇੰਡਸਟਰੀ ਅਕੈਡਮੀਆ ਗੈਪ ਨੂੰ ਪੂਰਨ ਲਈ ਅਸੀਂ ਆਊਟਡੇਟਡ ਕੋਰਸਾਂ ਨੂੰ ਖਤਮ ਕਰ ਦਿੱਤਾ ਸਰ, ਜਿਹੜੀ ਕਿਉਂਕਿ ਇੰਡਸਟਰੀ ਲਗਾਤਾਰ ਗਰੋਥ ਕਰ ਰਹੀ ਆ, ਨਵੇਂ ਨਵੇਂ ਇਕਵਿਪਮੈਂਟ ਇੰਡਸਟਰੀ ਦੇ ਅੰਦਰ ਆ ਰਹੇ ਨੇਗੇ। ਸੋ ਜਿਹੜੇ ਇੰਡਸਟਰੀ ਤੇ ਅਕੈਡਮੀਆ ਗੈਪ ਨੂੰ ਪੂਰਨ ਕਰਨ ਲਈ ਅਸੀਂ ਆਊਟਡੇਟਡ ਕੋਰਸਾਂ ਨੂੰ ਖਤਮ ਕਰ ਦਿੱਤਾ। Cutting edge industry oriented program ਪੇਸ਼ ਕੀਤੇ ਗਏ ਹਨ, ਜਿਸ ਵਿੱਚ hand on industry experience sir, hand on industry experience ਨੂੰ ਵੋਕੇਸ਼ਨਲ ਐਜੂਕੇਸ਼ਨ ਨਾਲ ਜੋੜਨ ਲਈ dual system of training dual system of training ਦਾ ਵਿਸਤਾਰ ਕੀਤਾ ਹੈ। ਆਈਟੀਆਈ ਵਿੱਚ ਇੰਜੀਨੀਅਰਿੰਗ ਟ੍ਰੇਡ ਕੋਰਸਾਂ ਦੇ ਨਾਲ ਆਈਟੀਸੀ ਅਤੇ ਸਵਰਾਜ ਇੰਜਨ ਦੁਆਰਾ ਸਮਰਪਿਤ ਜਿਹੜੀ ਸਮਰਥਿਤ ਜਿਹੜੀ ਉਹਨਾਂ ਦੀ ਤਕਨੀਕ ਆ, ਤਕਨੀਕੀ ਖੇਤਰਾਂ ਵਿੱਚ ਔਰਤਾਂ ਦੀ ਭਾਗੀਦਾਰੀ ਨੂੰ ਤਰਜੀਹ ਦਿੱਤੀ ਜਾ ਰਹੀ ਹੈ, ਜਿਸ ਦਾ ਰਾਜ ਦੇ ਵਿਆਪੀ ਰਾਜ ਦੇ ਵਿਆਪੀ ਵਿਸਥਾਰ ਕੀ ਰਾਜ ਵਿਆਪੀ ਜਿਹੜਾ ਵਿਸਥਾਰ ਉਹ ਕੀਤਾ ਜਾਵੇਗਾ ਸਰ। ਵਿੱਤੀ ਸਾਲ ਦੋ ਹਜ਼ਾਰ ਪੱਚੀ ਛੱਬੀ ਲਈ ਬੁਨਿਆਦੀ ਢਾਂਚੇ ਨੂੰ ਅਪਗ੍ਰੇਡ ਕਰਨਾ, ਨਵੇਂ ਯੁੱਗ ਦੇ ਕੋਰਸਾਂ ਲਈ ਉੱਨਤ ਮਸ਼ੀਨਰੀ ਖਰੀਦਣਾ ਅਤੇ ਚੱਲ ਰਹੇ ਬਿਲਡਿੰਗ ਪ੍ਰੋਜੈਕਟਾਂ ਨੂੰ ਪੂਰਾ ਕਰਨ ਲਈ ਪੰਜ ਸੌ ਉਨਾਸੀ ਕਰੋੜ ਰੁਪਏ ਦੇ ਬਜਟ ਪ੍ਰਸਤਾਵਿਤ ਕੀਤਾ ਗਿਆ ਹੈ, ਜਿਸ ਪਹਿਲ ਕਦਮੀ ਦੇ ਹਿੱਸੇ ਵਜੋਂ ਸਰ ਨਵੀਆਂ ਆਈਟੀਆਈ ਖੋਲ੍ਹਣ ਲਈ ਵੀ ਨਵੀਆਂ ਆਈਟੀਆਈ ਖੋਲ੍ਹਣ ਲਈ ਵੀ ਤੇਤੀ ਕਰੋੜ ਰੁਪਏ ਦਾ ਬਜਟ ਉਪਲਬਧ ਕੀਤਾ ਗਿਆ ਸਰ।